ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਭ ਠੀਕ ਠਾਕ ਹੋਵੋਗੇ। ਤੇ ਅੱਜ ਸਵੇਰ ਦਾ ਟਾਈਮ ਹੈ ਤੇ ਪ੍ਰਭ ਦਾ ਸਕੂਲ ਦਾ ਟਾਈਮ ਹੋਇਆ ਤੇ ਅੱਜ ਉਹ ਕਹਿੰਦਾ ਵੀ ਮੈਨੂੰ ਆਲੂ ਫਰਾਈ ਕਰਕੇ ਤੇ ਮੈਨੂੰ ਸੈਂਡਵਿਚ ਬਣਾ ਕੇ ਦਿਓ। ਤੇ ਆਪਾਂ ਲੱਗੇ ਉਹਦੇ ਵਾਸਤੇ ਸੈਂਡਵਿਚ ਤਿਆਰ ਕਰਨ। ਪਹਿਲਾਂ ਆਲੂ ਫਰਾਈ ਕਰਾਂਗੇ। ਤੇ ਵੈਸੇ ਤਾਂ ਉਹ ਕਦੀ ਜਿੱਦਾਂ ਚਾਕਲੇਟ ਵਗੈਰਾ ਦਾ ਸੈਂਡਵਿਚ ਲੈ ਜਾਂਦਾ ਜਾਂ ਸਕੂਲੇ ਕੁਛ ਨਾ ਕੁਛ ਖਾ ਲੈਂਦਾ, ਤੇ ਪਰ ਮਤਲਬ ਘਰ ਦਾ ਹੀ ਖਾਣਾ ਜ਼ਿਆਦਾ ਪਸੰਦ ਕਰਦਾ, ਸਕੂਲੇ ਦਾ ਬਹੁਤ ਘੱਟ ਉੱਥੋਂ ਲੈ ਕੇ ਖਾਂਦਾ। ਤੇ ਅੱਜ ਮੌਸਮ ਵੀ ਬਹੁਤ ਵਧੀਆ, ਧੁੱਪ ਨਿਕਲੀ ਅੱਜ ਤਾਂ ਸਵੇਰੇ ਹੀ 6:30, 6:45 ਵਜੇ ਦਾ ਟਾਈਮ ਹੈ ਤੇ ਸਵੇਰੇ ਸਵੇਰੇ ਅੱਜ ਧੁੱਪ ਬਹੁਤ ਵਧੀਆ ਨਿਕਲੀ ਆ। ਪਹਿਲਾਂ ਤਾਂ ਥੋੜ੍ਹੇ ਦਿਨ, 3-4 ਦਿਨ ਪਹਿਲਾਂ ਤਾਂ ਸਨੋ ਵਗੈਰਾ ਹੀ ਸੀਗੀ, ਬਰਸਾਤ। ਤੇ ਲਓ ਜੀ, ਆਪਾਂ ਇੱਧਰ ਆਲੂ ਵੀ ਫਰਾਈ ਕਰ ਲੈਣੇ ਉਹਦੇ ਵਾਸਤੇ। ਤੇ ਇਹਦੇ ਵਿੱਚ ਆਪਾਂ ਆਲੂ, ਪੱਤਾ ਗੋਭੀ ਬਰੀਕ ਬਰੀਕ ਕੱਟ ਕੇ ਪਾ ਦਾਂਗੇ ਤੇ ਨਾਲ ਹੀ ਟਮੈਟੋ ਕੈਚਅਪ। ਹੋਰ ਤਾਂ ਕੁਛ ਉਹ ਪਸੰਦ ਨਹੀਂ ਕਰਦਾ ਇੰਨਾ ਵਿੱਚ, ਟਮਾਟਰ ਵਗੈਰਾ ਜਾਂ ਖੀਰੇ ਕੁਛ ਨਹੀਂ ਪਸੰਦ ਕਰਦਾ ਇੰਨਾ, ਬਸ ਸਿੰਪਲ ਹੀ ਕਹਿੰਦਾ ਮੈਨੂੰ ਚਾਹੀਦਾ। ਲੋ ਜੀ, ਪ੍ਰਭ ਵੀ ਚੱਲਿਆ ਸਕੂਲੇ। ਬਾਏ ਪ੍ਰਭ।
ਬਾਏ।
ਚੱਲ ਆਈਂ ਫਿਰ, ਧਿਆਨ ਨਾਲ ਦੇਖੀਂ, ਸਲਿੱਪ ਨਾ ਕਰ ਜੀਂ। ਫੜ ਕੇ ਜਾ ਉਹਨੂੰ, ਐਂਗਲ ਨੂੰ ਫੜ ਲਾ। ਪ੍ਰਭ ਦੇ ਜਾਣ ਤੋਂ ਬਾਅਦ ਬੈੱਡ ਵਗੈਰਾ ਸੈੱਟ ਕਰਤਾ ਸੀ, ਖਿਲਾਰਾ ਚੱਕਤਾ ਬਿਲਕੁਲ, ਕੰਬਲ ਵਗੈਰਾ ਜਿਹੜੇ ਸੀਗੇ ਤਹਿ ਲਾ ਕੇ ਰੱਖਤੇ। ਤੇ ਇੱਧਰ ਉਹਦਾ ਪੀਸੀ ਪਿਆ, ਨਾਲੇ ਇੱਥੇ ਸਟੱਡੀ ਵੀ ਕਰਦਾ ਤੇ ਉਸ ਤੋਂ ਬਾਅਦ ਸਟੱਡੀ ਕਰਨ ਤੋਂ ਬਾਅਦ ਗੇਮ ਵਗੈਰਾ ਖੇਡ ਲੈਂਦਾ। ਤੇ ਇੱਧਰ ਸਮਾਨ ਆਪਾਂ ਸੈੱਟ ਕਰਾਂਗੇ, ਉਹਨੇ ਸਾਰਾ ਉਲਟ ਪੁਲਟ ਕੀਤਾ ਪਿਆ। ਵੈਸੇ ਆਪ ਵੀ ਕਰ ਲੈਂਦਾ ਕਦੀ ਕਦੀ, ਸੈੱਟ ਕਰ ਲੈਂਦਾ, ਇਹਦੀ ਸਾਫ਼ ਸਫਾਈ ਕਰ ਲੈਂਦਾ। ਤੇ ਅੱਜ ਮੈਂ ਕਿਹਾ ਚਲੋ ਆਪਣੇ ਕੋਲੇ ਥੋੜ੍ਹਾ ਟਾਈਮ ਹੈਗਾ ਤੇ ਆਪਾਂ ਸੈੱਟ ਕਰ ਦਿੰਨੇ ਆ। ਆਉਂਦਿਆਂ ਨਾਲੇ ਥੋੜ੍ਹਾ ਖੁਸ਼ ਹੋ ਜਾਊਗਾ ਦੇਖ ਕੇ। ਤੇ ਮਨੀ ਪਲਾਂਟ ਹੈ ਇੱਧਰ, ਮਨੀ ਪਲਾਂਟ ਦਾ ਆਪਾਂ ਪਾਣੀ ਚੇਂਜ ਕਰ ਦਾਂਗੇ, ਪੱਤੇ ਵਗੈਰਾ ਇਹਦੇ ਧੋ ਦਾਂਗੇ। ਹਫਤੇ 'ਚ ਦੋ ਕੁ ਵਾਰੀ ਇਹਦਾ ਪਾਣੀ ਚੇਂਜ ਕਰ ਦਿੰਨੇ ਹੁੰਦੇ ਆ, ਧੋ ਦਿੰਨੇ ਆ।
ਆਹ ਦੇਖੋ, ਛਲਾਂਗ ਮਾਰ ਕੇ ਤੇ ਉਹ ਚੜ੍ਹ ਗਿਆ। ਚੱਲ ਥੱਲੇ ਆ ਇੱਧਰ। ਕਿੱਦਾਂ ਮਸਤੀ ਕਰਦਾ ਫਿਰਦਾ ਉੱਤੇ ਚੜ੍ਹ ਕੇ। ਚੱਲ ਇੱਧਰ ਆ। ਪਹਿਲਾਂ ਮੈਨੂੰ ਦੱਸ, ਤੇਰਾ ਸਕੂਲ ਕਿਵੇਂ ਰਿਹਾ ਅੱਜ?
ਗੁੱਡ ਤੇ ਬੋਰਿੰਗ।
ਕਿਉਂ ਬੋਰਿੰਗ ਕਿਉਂ ਸੀਗਾ?
ਹੋਮਵਰਕ ਜ਼ਿਆਦਾ।
ਤਾਂ ਕਰਕੇ?
ਯਾ।
ਹੋਮਵਰਕ ਤਾਂ ਕਰਨਾ ਹੀ ਪਊਗਾ।
ਜ਼ਿਆਦਾ।
ਜ਼ਿਆਦਾ ਸੀਗਾ? ਚੱਲ ਕੋਈ ਗੱਲ ਨਹੀਂ, ਛੁੱਟੀਆਂ ਵੀ ਆ ਫਿਰ, ਸੈਚਰਡੇ ਸੰਡੇ ਆਫ ਆ 2 ਦਿਨ। ਫਿਰ ਕੀ ਕਰਨਾ ਸਾਰਾ ਦਿਨ? ਚੱਲ, ਗੇਮਸ ਵੀ ਤੇ ਸਟੱਡੀ ਵੀ ਕਰਨੀ ਆ, ਹਨਾ? ਚੱਲ ਥੋੜ੍ਹਾ ਜਿਹਾ ਹੁਣ ਆਪਾਂ ਕੰਮ ਕਰ ਲਈਏ।
ਨਾ।
ਕਿਉਂ?
ਪਤਾ ਨਹੀਂ।
ਪਤਾ ਨਹੀਂ ਕਿਉਂ ਨਹੀਂ?
ਯਾ।
ਚੱਲ।
ਕੀ?
ਥੋੜ੍ਹੇ ਆਪਾਂ ਬੂਟੇ ਆਪਣੇ ਗੁਲਾਬ ਦੇ ਦੇਖ, ਇਹਨਾਂ 'ਚ ਗੰਦ ਕਿੰਨਾ, ਹਨਾ? ਆਹ ਸਾਫ਼ ਕਰ ਲੈਨੇ ਆ ਥੋੜ੍ਹੇ ਆਪਣੇ ਆਹ ਆ, ਇਹਨਾਂ ਨੂੰ ਸਾਫ਼ ਕਰ ਦਿੰਨੇ ਆ। ਚੱਲ ਕਰੀਏ।
ਓਕੇ।
ਸੁੱਕਿਆ ਪਿਆ ਨਾ?
ਯਾ।
ਮੀਂਹ ਪੈ ਗਿਆ ਪਰ ਮਿੱਟੀ ਇਹਦੀ ਡਰਾਈ ਜਿਹੀ ਹੋ ਗਈ।
ਸਨ ਆ ਗਿਆ।
ਹਾਂ, ਦੋ ਤਿੰਨ ਦਿਨ, ਦੋ ਕੁ ਦਿਨ ਮੌਸਮ ਵਧੀਆ ਰਿਹਾ, ਧੁੱਪ ਲੱਗੀ ਉਹਦੇ ਨਾਲ। ਚਲ ਹੁਣ ਥੋੜ੍ਹਾ ਮੌਸਮ ਸਾਫ਼ ਹੋ ਜਾਊਗਾ, ਫਿਰ ਇਹਨਾਂ ਨੂੰ ਸੈੱਟ ਕਰਕੇ ਇਹਨਾਂ ਦੀ ਜਗ੍ਹਾ ਤੇ ਰੱਖਾਂਗੇ।
ਓਕੇ, ਕਿੱਥੇ?
ਇੱਧਰ ਸਾਈਡਾਂ ਤੇ ਸਾਰੇ।
ਓਕੇ।
ਥੋੜ੍ਹੀ ਮਿੱਟੀ ਪਾਉਣ ਵਾਲੀ ਵਿੱਚ, ਮਿੱਟੀ ਪਾਵਾਂਗੇ।
ਆ ਗਮਲਾ ਆਪਾਂ ਖਾਲੀ ਕਰ ਲੈਣਾ ਇਹਨੂੰ। ਇਹ ਪਿਛਲੇ ਸਾਲ ਦੀ ਮਿਰਚ ਦਾ ਬੂਟਾ ਸੀਗਾ ਇਹਦੇ ਵਿੱਚ,
ਕਿੰਨਾ?
ਸੁੱਕ ਗਿਆ ਹੁਣ ਤਾਂ, ਪਟਣਾ ਵੀ ਔਖਾ ਹੀ ਹੈ।
Double hand.
ਹੈ?
Double hand.
Double hand, ਸਹੀ ਗੱਲ ਹੈ, ਪੱਟ ਹੋ ਗਿਆ। ਅੱਛਾ।
ਪਾ ਲੂੰ।
ਲੈ ਇਹਨੂੰ ਆਪਾਂ ਗੁੱਡ ਲੈਂਦੇ ਹਾਂ, ਥੋੜਾ ਸਾਫ਼ ਕਰ ਲੈਂਦੇ ਮਿੱਟੀ।
Soft.
ਮਿੱਟੀ ਤਾਂ ਵਧੀਆ, ਇਹ 'ਚ ਹੋਰ ਪਾਉਣ ਦੀ ਲੋੜ ਹੀ ਨਹੀਂ ਹੈ। ਜ਼ਰੂਰਤ ਪਈ ਤੇ ਥੋੜੀ ਪਾ ਲਾਂਗੇ। ਲੈ ਮੈਂ ਬੂਟਾ ਲੈ ਕੇ ਆਨੀ ਚੱਕ ਕੇ।
ਓਕੇ.
ਗਮਲਾ ਛੋਟਾ ਹੈ ਤੇ ਬੂਟਾ ਵੱਡਾ। ਜੜ੍ਹਾਂ ਦੇਖ ਇਹਦੀਆਂ ਕਿੱਦਾਂ ਹਨਾ।
Yeah. Wow.
ਉਹ
Big.
ਹੈ।
Oh.
ਇਹ ਛੋਟੇ ਗਮਲੇ 'ਚ ਸੀਗਾ ਤੇ ਇਹਨੂੰ ਹੁਣ ਆਪਾਂ ਵੱਡੇ ਗਮਲੇ 'ਚ ਲਾਤਾ।
Big. Big, big.
ਸ਼ਾਇਦ ਵਧੀਆ ਗਰੋਥ ਕਰੇ ਹੁਣ। ਸੁੱਕ ਨਾ ਜਾਵੇ ਹਨਾ।
ਪਾਣੀ ਪਾ ਲਓ।
ਨਹੀਂ, ਪਾਣੀ ਤਾਂ ਪਾਵਾਂਗੇ, ਮਤਲਬ ਜੜ੍ਹਾਂ ਇਹਦੀਆਂ। ਆਹ ਮਿੱਟੀ ਵੀ ਵਿੱਚ ਹੀ ਪਾ ਦਈਏ, ਮਿੱਟੀ ਵਧੀਆ।
ਮਿਕਸ।
ਚਲੋ ਜੀ, ਹੁਣ ਆਪਾਂ ਇਸ ਗਮਲੇ 'ਚ ਤਾਂ ਲਾਤਾ, ਹੁਣ ਦੇਖੋ ਗਰੋਥ ਕਰਦਾ ਹੈ ਕਿ ਨਹੀਂ, ਕਿਤੇ ਸੁੱਕ ਹੀ ਨਾ ਜਾਵੇ। ਤੇ ਪਰ ਪਾਣੀ ਪੂਣੀ ਪਾਵਾਂਗੇ, ਇਹਦੀ ਕੇਅਰ ਕਰਾਂਗੇ। ਇਹ ਹੈਗਾ ਜੀ ਐਲੋਵੀਰਾ ਆਪਣੇ।
ਐਲੋਵੇਰਾ।
ਤੇ ਉੱਧਰ ਵੀ ਗੁਲਾਬ ਦੇ ਫੁੱਲ ਵੀ ਆ ਵੀ ਸਾਫ਼ ਕਰਤੇ ਆਪਾਂ, ਸਾਰੇ ਆ ਫੁੱਲ ਸਾਫ਼ ਕਰਤੇ ਆ। ਬਸ ਥੋੜਾ ਮੌਸਮ ਸਾਫ਼ ਹੋਊਗਾ ਤੇ ਇਹਨਾਂ ਨੂੰ, ਇਹਨਾਂ ਦੇ ਸਾਰਿਆਂ ਨੂੰ ਟਿਕਾਣਿਆਂ ਤੇ ਰੱਖ ਦਾਂਗੇ ਕੱਲੇ ਕੱਲੇ ਨੂੰ ਕਰਕੇ। ਤੇ ਇੱਕ ਵਾਰੀ ਤਾਂ ਹਜੇ ਥੋੜਾ ਬਰਸਾਤਾਂ ਦਾ ਟਾਈਮ ਆ ਤੇ ਇਸ ਕਰਕੇ ਆਪਾਂ ਨਹੀਂ ਰੱਖੇ। ਮਿੱਟੀ ਵਗੈਰਾ ਥੋੜੀ ਇਹਨਾਂ 'ਚ ਪਾਉਣ ਵਾਲੀ ਹੋਊਗੀ, ਮਿੱਟੀ ਪਾ ਦਾਂਗੇ। ਵੈਸੇ ਫੁੱਟ ਬਹੁਤ ਸੋਹਣੇ ਆਏ ਆ ਇਹ, ਪਿਛਲੇ ਸਾਲ ਕਲਮਾਂ ਲਾਈਆਂ ਸੀਗੀਆਂ ਤੇ ਬਹੁਤ ਵਧੀਆ ਫੁੱਟੀਆਂ ਹੈ।
ਓਕੇ। ਓਕੇ।
ਉਹ ਬੇਟੇ, ਜਿੱਦਾਂ ਵੱਡਾ ਬੂਟਾ ਨਹੀਂ ਹੁੰਦਾ ਗੁਲਾਬ ਦਾ, ਉਹਦੀ ਇੱਕ ਡਾਹਣੀ ਤੋੜ ਲਈਦੀ ਮੋਟੀ ਤੇ ਉਹਨੂੰ ਫਿਰ ਪਾਣੀ ਵਿੱਚ ਪਾ ਕੇ ਰੱਖ ਦਈਦਾ ਕਈ ਦਿਨ, ਮੁੜ ਕੇ ਮਿੱਟੀ 'ਚ ਲਾ ਦਈਦਾ, ਫਿਰ ਗਰੋ ਕਰ ਜਾਂਦਾ ਤੇ ਫਿਰ ਆਪਾਂ ਇਹਨੂੰ ਗਮਲਿਆਂ 'ਚ ਲਾ ਦਈਦੀ ਹੈ ਮਿੱਟੀ ਵਧੀਆ ਪਾ ਕੇ।
ਯਾ। Good, good.
ਤੇ ਆ ਵੀ ਆਪਣੇ ਆ ਫੁੱਲ, ਇੱਧਰ ਤਾਂ ਆ ਖਿੜਨ ਲੱਗ ਗਏ ਆ। ਦੋ ਕੁ ਦਿਨ, ਦੋ ਤਿੰਨ ਦਿਨ ਧੁੱਪ ਪਈ ਆ ਤੇ ਫੁੱਲ ਖਿੜਨ ਲੱਗ ਗਏ, ਪਰ ਇਹਨਾਂ ਨੂੰ ਵੀ ਸਾਫ਼ ਕਰਾਂਗੇ ਸਾਰਿਆਂ ਨੂੰ। ਇੱਧਰ ਆ ਵੀ ਹੈ। ਤੇ ਇਹ ਬਰਫ਼ ਪੈਣ ਕਰਕੇ ਸਾਰੇ ਇੱਕ ਵਾਰੀ ਤਾਂ ਪੱਤੇ ਖਰਾਬ ਹੋ ਗਏ ਸੀ ਇਹ। ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਕਰਾਂਗੇ ਸਾਫ਼ ਸਫਾਈ ਇਹਨਾਂ ਦੀ ਤੇ ਫਿਰ ਤੁਹਾਨੂੰ ਦਿਖਾਵਾਂਗੇ। ਤੇ ਚਲੋ ਠੀਕ ਹੈ ਜੀ।